ਯੂ.ਕੇ. ਦੇ ਪ੍ਰਾਚੀਨ ਹਾਈ ਸ਼ੈਰਿਫ ਦੇ 1000 ਸਾਲਾਂ ਤੋਂ ਵੱਧ ਇਤਿਹਾਸ ਤੋਂ ਬਾਅਦ ਰਾਜਵਿੰਦਰ ਕੌਰ ਗਿੱਲ ਦੇ ਪਹਿਲੀ ਸਿੱਖ ਔਰਤ ਹਾਈ ਸ਼ੈਰਿਫ ਬਣਨ ਨਾਲ ਯੂ.ਕੇ. ਦੇ ਸਿੱਖ ਭਾਈਚਾਰੇ ਵਿੱਚ ਖੁਸ਼ੀ ਦੀ ਲਹਿਰ ਹੈ। ਰਾਜਵਿੰਦਰ ਕੌਰ ਗਿੱਲ ਵਾਰਵਿਕਸ਼ਾਇਰ ਦੀ 690ਵੇਂ ਹਾਈ ਸ਼ੈਰਿਫ ਹੋਵੇਗੀ ਅਤੇ ਉਹ 2024-25 ਲਈ ਕਾਉਂਟੀ ਦੀ ਸੇਵਾ ਕਰਨਗੇ। ਜ਼ਿਕਰਯੋਗ ਹੈ ਕਿ ਹਾਈ ਸ਼ੈਰਿਫ ਦਾ ਦਫ਼ਤਰ ਕਾਉਂਟੀ ਵਿੱਚ ਸਿਰਫ ਦੋ ਸ਼ਾਹੀ ਨਿਯੁਕਤੀਆਂ ਵਿੱਚੋਂ ਇੱਕ ਹੈ ਅਤੇ ਸੈਕਸ਼ਨ ਸਮੇਂ ਤੋਂ ਮੌਜੂਦ ਹੈ। ਇਤਿਹਾਸਕ ਤੌਰ ਤੇ ਸ਼ੈਰਿਫ ਫੌਜਾਂ ਨੂੰ ਵਧਾਉਣ, ਟੈਕਸ ਇਕੱਠਾ ਕਰਨ ਅਤੇ ਅਪਰਾਧੀਆਂ ਨੂੰ ਫੜਨ ਲਈ ਜ਼ਿੰਮੇਵਾਰ ਹੈ। ਰਾਜਵਿੰਦਰ ਕੌਰ ਗਿੱਲ ਦਾ ਪਰਿਵਾਰ 1960 ਦੇ ਦਹਾਕੇ ਵਿੱਚ ਪੰਜਾਬ ਤੋਂ ਇੰਗਲੈਂਡ ਗਿਆ ਸੀ ਤੇ ਉਸ ਦਾ ਜਨਮ ਕੈਂਟ ਵਿੱਚ ਹੋਇਆ। ਉਹ ਪੰਜ ਭੈਣ ਭਰਾ ਨੇ ਅਤੇ ਉਹਨਾਂ ਦਾ ਪਤੀ ਜਗਤਾਰ ਸਿੰਘ ਗਿੱਲ ਹੈ। ਉਹਨਾਂ ਦੇ ਤਿੰਨ ਬੱਚੇ ਨੇ। ਰਾਜਵਿੰਦਰ ਨੂੰ ਛੋਟੀ ਉਮਰ ਤੋਂ ਹੀ ਕਾਨੂੰਨ ਅਤੇ ਵਿਵਸਥਾ ਵਿੱਚ ਦਿਲਚਸਪੀ ਸੀ। ਗਿੱਲ ਨੇ ਕਿਹਾ ਕਿ ਉਹ ਵਾਰਵਿਕਸ਼ਾਇਰ ਦੇ ਨੌਜਵਾਨਾਂ ਦਾ ਸਮਰਥਨ ਕਰਨ, ਅਪਰਾਧ ਨੂੰ ਘਟਾਉਣ, ਲੋਕਾਂ ਦੀ ਸੁਰੱਖਿਆ ਅਤੇ ਸਿੱਖਿਆ ਵਿੱਚ ਨਿਵੇਸ਼ ਕਰਨ, ਉਹਨਾਂ ਨੂੰ ਮੌਕਾ ਪ੍ਰਦਾਨ ਕਰਨ ਅਤੇ ਉਹਨਾਂ ਨੂੰ ਪੋਜ਼ਿਟਿਵ ਪ੍ਰਭਾਵ ਪਾਉਣ ਲਈ ਸ਼ਕਤੀ ਪ੍ਰਦਾਨ ਕਰਨ ਦੀ ਕੋਸ਼ਿਸ਼ ਵਿੱਚ ਹੈ। ਹਾਈ ਸ਼ੈਰਿਫ ਇੱਕ ਫੰਡ ਰਹਿਤ ਰਸਮੀ ਅਹੁਦਾ ਜੋ ਨਿਆਂਪਾਲਕ ਅਤੇ ਵਰਦੀਧਾਰੀ ਜਨਤਕ ਸੇਵਾਵਾਂ ਦੇ ਨਾਲ-ਨਾਲ ਸਮਾਜ ਦੇ ਫਾਇਦੇ ਲਈ ਕੰਮ ਕਰਨ ਵਾਲੀਆਂ ਚੈਰਿਟੀ ਅਤੇ ਸੇਵੀ ਸਮੂਹਾਂ ਦਾ ਸਮਰਥਨ ਕਰਦਾ ਹੈ। 2024-25 ਲਈ ਹਾਈ ਸ਼ੈਰਿਫ ਦੇ ਦਫ਼ਤਰ ਵਿੱਚ ਆਪਣੀ ਨਿਯੁਕਤੀ ਬਾਰੇ ਬੋਲਦਿਆਂ ਰਾਜਵਿੰਦਰ ਕੌਰ ਗਿੱਲ ਨੇ ਕਿਹਾ ਕਿ ਵਾਰਵਿਕਸ਼ਾਇਰ ਦੇ ਲੋਕਾਂ ਦੀ ਸੇਵਾ ਕਰਨਾ ਇੱਕ ਬਹੁਤ ਵੱਡਾ ਸਨਮਾਨ ਹੈ। ਇਸ ਮੌਕੇ ਦੋਸਤਾਂ, ਪਰਿਵਾਰ, ਵਾਰਵਿਕਸ਼ਾਇਰ ਪੁਲਿਸ ਕੈਡਟਾਂ, ਮਾਨਯੋਗ ਜੱਜਾਂ ਅਤੇ ਨਾਗਰਿਕ ਮਹਿਮਾਨਾਂ ਦੀ ਮੌਜੂਦਗੀ ਦੁਆਰਾ ਚਿੰਨ੍ਹਿਤ ਕੀਤਾ ਗਿਆ ਹੈ। ਉਹਨਾਂ ਨੇ ਆਪਣੇ ਕੰਮ ਦੀ ਸ਼ੁਰੂਆਤ ਅਰਦਾਸ ਨਾਲ ਕੀਤੀ ਤੇ ਉਹਨਾਂ ਕਿਹਾ ਕਿ ਇਸ ਅਹੁਦੇ ਤੇ ਮਿਲਣ ਨਾਲ ਉਹ ਖੁਦ ਨੂੰ ਸਨਮਾਨਿਤ ਮਹਿਸੂਸ ਕਰਦੇ ਨੇ। ਉਹਨਾਂ ਦੱਸਿਆ ਕਿ ਉੱਥੇ ਮੌਜੂਦ ਸੰਗਤ, ਜਿਨ੍ਹਾਂ ਦੇ ਵਿੱਚ ਗੋਰੇ ਵੀ ਸ਼ਾਮਿਲ ਸੀ, ਉਹਨਾਂ ਨੂੰ ਅਰਦਾਸ ਤੇ ਫਤਿਹ ਦਾ ਅਰਥ ਸਮਝਾਉਣ ਦਾ ਪ੍ਰਬੰਧ ਕੀਤਾ ਗਿਆ। ਉਹ ਪੁਲਿਸ ਜੁਆਇਨ ਕਰਨਾ ਚਾਹੁੰਦੇ ਸੀ, ਪਰ ਉਹਨਾਂ ਦੇ ਕੱਦ ਅਤੇ ਕੁਝ ਹੋਰ ਕਾਰਨਾਂ ਕਰਕੇ ਉਹ ਸ਼ਾਮਿਲ ਨਹੀਂ ਹੋ ਸਕੇ।